ਤੇ ਕਿਸਾਨ ਵੀਰਾਂ ਨੂੰ ਇਹਦੇ ਵਿੱਚ ਅਸੀਂ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਸਹਾਇਤਾ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਣੀ ਹੈ। ਝੋਨੇ ਦੇ ਵਿੱਚ ਅਸੀਂ ਅਠਾਈ ਤੋਂ ਤੀਹ ਪਾਣੀ ਲਾ ਕੇ ਅਸੀਂ ਝੋਨਾ ਪੈਦਾ ਕਰਦੇ ਹਾਂ ਔਰ ਝੋਨਾ ਵਾ ਝਾੜ ਪੂਰਾ ਨਹੀਂ ਦਿੰਦਾ, ਕਈ ਥਾਵਾਂ ਤੇ ਝਾੜ ਚੌਵੀ ਪੱਚੀ ਕੁਆਂਟਲ ਹੀ ਰਹਿ ਜਾਂਦਾ। ਤਕਰੀਬਨ ਜੇ ਅਸੀਂ ਦੇਖੀਏ ਵੀ ਚੌਵੀ ਸੌ ਮੀਟ੍ਰਿਕ ਟਨ ਰੋਜ਼ਾਨਾ ਦੀ ਮੰਗ ਹੈ ਜਿਹੜੀ ਬਠਿੰਡੇ ਜ਼ਿਲ੍ਹੇ ਦੀ ਇੰਡਸਟਰੀ ਹੈ ਉਹਨਾਂ ਵਿੱਚ ਮੱਕੀ ਦੀ ਹੈ। ਦੇਖੀਏ ਵੀ ਇੱਕ ਹਜ਼ਾਰ ਏਕੜ ਪ੍ਰਤੀ ਦਿਨ ਜੇ ਅਸੀਂ ਉਹਦੀ ਐਵਰੇਜ ਝਾੜ ਦੇ ਮੁਤਾਬਕ ਦੇਖੀਏ ਤਾਂ ਇੰਨੇ ਰਕਬੇ ਦੇ ਵਿੱਚ ਮੱਕੀ ਦੀ ਜੇ ਬਿਜਾਈ ਹੋਵੇ ਤਾਂ ਫਿਰ ਉਹਨਾਂ ਦੀ ਜਿਹੜੀ ਜ਼ਰੂਰਤ ਆ ਪੂਰੀ ਹੁੰਦੀ ਹੈ।
ਝੋਨੇ ਦੀ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਮੱਕੀ ਦੀ ਕਾਸ਼ਤ ਲਈ ਕਿਸਾਨਾਂ ਨੂੰ ਲਗਾਤਾਰ ਉਤਸ਼ਾਹਿਤ ਕਰ ਰਿਹਾ ਹੈ ਖੇਤੀਬਾੜੀ ਡਿਪਾਰਟਮੈਂਟ ਸਾਡਾ ਬਠਿੰਡਾ ਡਿਸਟ੍ਰਿਕਟ ਪੂਰਾ। ਬਠਿੰਡਾ ਡਿਸਟ੍ਰਿਕਟ ਦੇ ਕਾਫੀ ਪਿੰਡਾਂ ਦੇ ਵਿੱਚ ਹੈ ਜਿਹੜਾ ਝੋਨੇ ਨੂੰ ਛੱਡ ਕੇ ਤੇ ਮੱਕੀ ਦੀ ਕਾਸ਼ਤ ਕਰਵਾਈ ਜਾ ਰਹੀ ਹੈ। ਉਹਦੇ ਵਿਸ਼ੇਸ਼ ਉੱਦਮ ਸਾਡੇ ਇੱਥੋਂ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਜਗਦੀਸ਼ ਜੀ, ਉਹਨਾਂ ਦੇ ਨਾਲ ਵੱਖ-ਵੱਖ, ਜਿਵੇਂ ਅੱਜ ਅਸੀਂ ਰਾਮਪੁਰਾ ਬਲਾਕ ਦੇ ਡਿੱਖ ਪਿੰਡ 'ਚ ਖੜੇ ਹਾਂ ਤਾਂ ਡਾਕਟਰ ਦਵਿੰਦਰ ਜੀ ਖੇਤੀਬਾੜੀ ਅਫਸਰ, ਉਹਨਾਂ ਦੇ ਨਾਲ ਡਾਕਟਰ ਜਗਪਾਲ ਜੀ ਖੇਤੀਬਾੜੀ ਵਿਕਾਸ ਅਫਸਰ ਤੇ ਹੋਰ ਵੀ ਪੂਰੀ ਟੀਮ ਡਾਕਟਰ ਜਗਦੀਸ਼ ਸਿੰਘ ਜੀ ਸਾਡੇ ਮੁੱਖ ਖੇਤੀਬਾੜੀ ਅਫਸਰ ਦੀ ਇੱਥੇ ਪਹੁੰਚੀ ਹੈ, ਜਿਹੜੇ ਵਿਸ਼ੇਸ਼ ਤੌਰ ਤੇ ਮੱਕੀ ਦੀ ਕਾਸ਼ਤ ਨੂੰ ਤਰਜੀਹ ਦੇ ਰਹੀ ਹੈ, ਝੋਨੇ ਨੂੰ ਛਡਾਇਆ ਜਾ ਰਿਹਾ ਹੈ। ਆਪਾਂ ਸਭ ਤੋਂ ਪਹਿਲਾਂ ਡਾਕਟਰ ਜੀ ਦਾ ਸਵਾਗਤ ਕਰਦੇ ਹਾਂ Charda Punjab Tv ਤੇ, ਉਸ ਤੋਂ ਬਾਅਦ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ Charda Punjab Tv ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੱਕੀ ਦੀ ਫਸਲ ਦੀ ਕਾਸ਼ਤ ਨੂੰ ਤਰਜੀਹ ਦੇ ਰਹੇ ਹੋ ਤੁਸੀਂ ਲਗਾਤਾਰ, ਮੈਂ ਦੇਖ ਰਿਹਾ ਪਿਛਲੇ ਦਿਨਾਂ ਤੋਂ ਵਿਜ਼ਿਟ ਵੀ ਕਰ ਰਹੇ ਹੋ, ਫਾਰਮਰ ਨੂੰ ਮੋਟੀਵੇਟ ਹੀ ਕਰ ਰਹੇ ਹੋ, ਝੋਨੇ ਨੂੰ ਛੱਡ ਕੇ ਮੱਕੀ ਹੀ ਕਿਉਂ? ਕੀ ਮੱਕੀ ਆਉਣ ਵਾਲੇ ਟਾਈਮ ਦਾ ਪੰਜਾਬ ਦਾ ਜਾਂ ਕਹੀਏ ਸੂਬੇ ਦਾ ਭਵਿੱਖ ਬਣ ਸਕਦੀ ਹੈ?
ਇਹਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ ਨਾ ਵੀ ਝੋਨੇ ਦੀ ਥਾਂ ਤੇ ਮੱਕੀ ਕਿਉਂ, ਜੇ ਝੋਨੇ ਦੀ ਜਗ੍ਹਾ ਤੇ ਜਿਹੜੀਆਂ ਚੰਗੀ ਵੱਟ ਦੇਣ ਵਾਲੀਆਂ ਫਸਲਾਂ ਉਹਨਾਂ ਵਿੱਚੋਂ ਜਾਂ ਤਾਂ ਨਰਮਾ ਹੈ ਤੇ ਜਾਂ ਮੱਕੀ ਹੈ।
ਜੀ।
ਹਾਲ ਦੀ ਘੜੀ ਹੋਰ ਕੋਈ ਫਸਲ ਇਹੋ ਜਿਹੀ ਹੈ ਨਹੀਂ ਵੀ ਜਿਹਦੇ ਤੋਂ ਝੋਨੇ ਦੇ ਮੁਕਾਬਲੇ 'ਚ ਅਸੀਂ ਕੋਈ ਆਮਦਨ ਲੈ ਸਕੀਏ। ਤਾਂ ਨਰਮਾ ਵੀ ਅਸੀਂ ਕੋਸ਼ਿਸ਼ ਕੀਤੀ ਵੀ ਨਰਮਾ ਵੀ ਵੱਧ ਤੋਂ ਵੱਧ ਏਰੀਏ 'ਚ ਬੀਜਿਆ ਜਾਵੇ, ਉਹ ਵੀ ਅਸੀਂ ਪਿਛਲੇ ਸਾਲ ਨਾਲੋਂ ਤਕਰੀਬਨ ਵੀਹ ਪਰਸੈਂਟ ਵੱਧ ਏਰੀਏ 'ਚ ਨਰਮਾ ਐਤਕੀ ਵਾਰ ਬੀਜਿਆ ਗਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਨੂੰ ਇੱਕ ਪਾਇਲਟ ਪ੍ਰੋਜੈਕਟ ਤਹਿਤ ਇੱਥੇ ਟਾਰਗੇਟ ਮਿਲਿਆ ਸੀ ਵੀ ਝੋਨੇ ਦੀ ਜਗ੍ਹਾ ਤੇ ਸਾਉਣੀ ਦੀ ਮੱਕੀ ਉਹ ਬਿਜਵਾਈ ਜਾਵੇ ਤੇ ਕਿਸਾਨ ਵੀਰਾਂ ਨੂੰ ਇਹਦੇ ਵਿੱਚ ਅਸੀਂ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਸਹਾਇਤਾ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਤੇ ਜੋ ਇਹਦੀ ਪੈਦਾਵਾਰ ਹੋਊਗੀ ਉਹਨੂੰ ਪੰਜਾਬ ਸਰਕਾਰ ਵੱਲੋਂ ਉਹਦੀ ਨੋਡਲ ਏਜੰਸੀ ਮਾਰਕਫੈਡ ਰਾਹੀਂ ਜਿਹੜਾ ਐਮਐਸਪੀ ਹੈ ਕੋਈ ਚੌਵੀ ਸੌ ਰੁਪਏ ਪ੍ਰਤੀ ਕੁਆਂਟਲ ਦਾ, ਉਸ ਰੇਟ ਤੇ ਸੁੱਕੀ ਮੱਕੀ ਜਿਹੜੀ ਚੌਦਾਂ ਪਰਸੈਂਟ ਲੈਵਲ ਤੇ ਜਦੋਂ ਉਹ ਖਰੀਦ ਹੁੰਦੀ ਹੈ, ਉਹਦਾ ਖਰੀਦਣ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਤੇ ਇਸ ਜੋ ਵੈਰਾਈਟੀਆਂ ਅਸੀਂ ਇਹਨਾਂ ਦਿਨਾਂ 'ਚ ਬੀਜ ਰਹੇ ਹਾਂ, ਤਕਰੀਬਨ ਚੌਵੀ ਪੱਚੀ ਕੁਆਂਟਲ ਦਾ ਝਾੜ ਉਹਨਾਂ ਤੋਂ ਮਿਲ ਸਕਦਾ ਹੈ। ਤੇ ਜੇ ਅਸੀਂ ਉਹਨਾਂ ਨੂੰ ਇਸ ਰੇਟ ਮੁਤਾਬਕ ਦੇਣੇ ਹੈ ਤੇ ਇਹ ਫਸਲ ਹੈ ਜਿਹੜੀ ਉਹ ਸੱਠ ਹਜ਼ਾਰ ਰੁਪਏ ਦੇ ਕਰੀਬ ਹੋ ਸਕਦੀ ਹੈ। ਤੇ ਸੱਠ ਹਜ਼ਾਰ ਦੇ ਨਾਲ ਨਾਲ ਸੱਤ ਹਜ਼ਾਰ ਰੁਪਏ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਅਸੀਂ ਉਹਨਾਂ ਨੂੰ ਕਿਸਾਨ ਵੀਰਾਂ ਨੂੰ ਰਜਿਸਟਰ ਕਰਕੇ ਤੇ ਉਹਨਾਂ ਨੂੰ ਦਿੱਤਾ ਜਾਣਾ ਹੈ। ਤਾਂ ਉਹਦੇ ਨਾਲ ਆ ਜਿਹੜੀ ਆਮਦਨ ਹੈ ਉਹ ਦਰਮਿਆਨੇ ਝੋਨੇ ਜਿੱਥੇ ਕਿਤੇ ਪਾਣੀ ਦੇ ਪ੍ਰਬੰਧ ਚੰਗੇ ਨਹੀਂ ਹੈ ਜਾਂ ਲੂਣ ਵਾਲੇ ਪਾਣੀ ਹੈ, ਉੱਥੇ ਝੋਨੇ ਦੇ ਵਿੱਚ ਅਸੀਂ ਅਠਾਈ ਤੋਂ ਤੀਹ ਪਾਣੀ ਲਾ ਕੇ ਅਸੀਂ ਝੋਨਾ ਪੈਦਾ ਕਰਦੇ ਹਾਂ ਔਰ ਝੋਨਾ ਵਾ ਝਾੜ ਪੂਰਾ ਨਹੀਂ ਦਿੰਦਾ, ਕਈ ਥਾਵਾਂ ਤੇ ਝਾੜ ਚੌਵੀ ਪੱਚੀ ਕੁਆਂਟਲ ਹੀ ਰਹਿ ਜਾਂਦਾ। ਤਾਂ ਉਹਦੇ ਮੁਕਾਬਲੇ ਦੇ ਵਿੱਚ ਇਹਦੇ ਵਿੱਚ ਸਿਰਫ ਚਾਰ ਪੰਜ ਪਾਣੀਆਂ ਦੀ ਲੋੜ ਹੈ। ਪਚਾਨਵੇਂ ਤੋਂ ਸੌ ਦਿਨ ਹੀ ਖੇਤ ਵਿੱਚ ਖੜ੍ਹਨੀ ਹੈ ਇਹ, ਤੇ ਇਹਦੇ ਤੋਂ ਜਿਹੜਾ ਝਾੜ ਹੈ ਇਹ ਤਕਰੀਬਨ ਚੌਵੀ ਪੱਚੀ ਕੁਆਂਟਲ ਜੇ ਮਿਲਦਾ ਤਾਂ ਇਹਨੂੰ ਇਹ ਤੋਂ ਵੱਟਤ ਜਿਹੜੀ ਹੋਣੀ ਹੈ ਉਹ ਝੋਨੇ ਦੇ ਮੁਕਾਬਲੇ 'ਚ ਹੋਏਗੀ, ਝੋਨੇ ਨਾਲੋਂ ਕਈ ਥਾਵਾਂ ਤੇ ਚੰਗੀ ਵੀ ਹੋ ਸਕਦੀ ਹੈ। ਔਰ ਨਾਲੋਂ ਨਾਲ ਇਹ ਹੈ ਵੀ ਇਹ ਮੱਕੀ ਨੂੰ ਅਸੀਂ ਪਕਾ ਕੇ ਜਦੋਂ ਅਸੀਂ ਵੇਚਾਂਗੇ, ਇਹਦੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀ ਇੰਡਸਟਰੀ ਲੱਗੀ ਹੋਈ ਹੈ, ਐਥਨੋਲ ਪਲਾਂਟ ਲੱਗੇ ਹੋਏ ਹੈ, ਉਹਨਾਂ ਵਿੱਚ ਇਹਦੀ ਬਹੁਤ ਜ਼ਿਆਦਾ ਮੰਗ ਹੈ। ਤਕਰੀਬਨ ਜੇ ਅਸੀਂ ਦੇਖੀਏ ਵੀ ਚੌਵੀ ਸੌ ਮੀਟ੍ਰਿਕ ਟਨ ਰੋਜ਼ਾਨਾ ਦੀ ਮੰਗ ਹੈ ਜਿਹੜੀ ਬਠਿੰਡੇ ਜ਼ਿਲ੍ਹੇ ਦੀ ਇੰਡਸਟਰੀ ਹੈ ਉਹਨਾਂ ਵਿੱਚ ਮੱਕੀ ਦੀ ਹੈ, ਜਿਹੜੀ ਕਿ ਔਸਤ ਜੇ ਅਸੀਂ ਦੇਖੀਏ ਵੀ ਇੱਕ ਹਜ਼ਾਰ ਏਕੜ ਪ੍ਰਤੀ ਦਿਨ ਜੇ ਅਸੀਂ ਉਹਦੀ ਐਵਰੇਜ ਝਾੜ ਦੇ ਮੁਤਾਬਕ ਦੇਖੀਏ ਤਾਂ ਇੰਨੇ ਰਕਬੇ ਦੇ ਵਿੱਚ ਮੱਕੀ ਦੀ ਜੇ ਬਿਜਾਈ ਹੋਵੇ ਤਾਂ ਫਿਰ ਉਹਨਾਂ ਦੀ ਜਿਹੜੀ ਜ਼ਰੂਰਤ ਆ ਪੂਰੀ ਹੁੰਦੀ ਹੈ। ਇਸ ਕਰਕੇ ਭਵਿੱਖ ਦੇ ਵਿੱਚ ਮੱਕੀ ਦੀ ਡਿਮਾਂਡ ਨੂੰ ਦੇਖਦੇ ਹੋਏ ਦੂਸਰਾ ਜਿਹੜਾ ਵੀ ਇਹ ਇਹਦੀ ਮਸ਼ੀਨੀ ਖੇਤੀ ਹੈ ਜਿਹੜੀ ਇਹ ਹੋ ਸਕਦੀ ਹੈ। ਦੇਖੋ ਅਸੀਂ ਦੇਖ ਰਹੇ ਹਾਂ ਅਤੀ ਆਧੁਨਿਕ ਮਸ਼ੀਨ ਹੈ ਜਿਹੜੀ ਜਿੰਨੇ ਵੀ ਫਾਸਲੇ ਤੇ ਅਸੀਂ ਬੀਜ ਪਾਉਣਾ ਚਾਹੁੰਦੇ ਹਾਂ, ਜਿੰਨੇ ਫਾਸਲੇ ਤੇ ਅਸੀਂ ਬੀਜਣਾ ਚਾਹੁੰਦੇ ਹਾਂ ਔਰ ਨਾਲ ਨਾਲ ਖਾਦ ਪਾਉਣੀ ਹੈ ਪੂਰੀ। ਸਭ ਤੋਂ ਜੇ ਅਸੀਂ ਦੂਸਰੀਆਂ ਫਸਲਾਂ ਦੇ ਮੁਕਾਬਲੇ 'ਚ ਵੀ ਦੇਖੀਏ ਵੀ ਨਰਮਾ ਹੈ ਜਾਂ ਝੋਨਾ ਹੈ ਜਾਂ ਕੋਈ ਹੋਰ ਫਸਲਾਂ ਬੀਜੀਆਂ ਜਾਂਦੀਆਂ, ਉਹਨਾਂ ਨਾਲੋਂ ਸਭ ਤੋਂ ਇਹ ਆਧੁਨਿਕ ਮਸ਼ੀਨ ਹੈ ਜਿਹਦੇ ਨਾਲ ਅਸੀਂ ਇਹ ਮੱਕੀ ਦੀ ਬਿਜਾਈ ਲਈ ਕਿਸਾਨ ਵੀਰ ਆ ਜਿਹੜੇ ਇਹ ਕਰ ਸਕਦੇ ਆ ਬਿਜਾਈ। ਔਰ ਇਸੇ ਤਰੀਕੇ ਨਾਲ ਅੱਗੇ ਜਾ ਕੇ ਇਹਦੀ ਵਰਤੋਂ ਹੈ ਜਿਹੜੀ ਕਿਸਾਨ ਵੀਰ ਹੈ ਉਹ ਕਈ ਵਾਰੀ ਸਾਈਲੇਜ ਪਾਉਣ ਲਈ ਵੀ ਵਰਤੋਂ ਕਰ ਸਕਦੇ ਆ, ਤੇ ਜਾਂ ਫਿਰ ਇਹ ਜਦੋਂ ਪਚਾਨਵੇਂ ਤੋਂ ਸੌ ਦਿਨ ਦੇ ਵਿੱਚ ਇਹ ਫਸਲ ਪੱਕ ਜਾਂਦੀ ਹੈ ਸਤੰਬਰ ਦੇ ਅਖੀਰ ਵਿੱਚ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਜਾ ਕੇ, ਤਾਂ ਉਸ ਵੇਲੇ ਇਹ ਤੋਂ ਪੂਰਾ ਝਾੜ ਚੌਵੀ ਪੱਚੀ ਕੁਆਂਟਲ ਮਿਲ ਸਕਦਾ। ਉਹਨਾਂ ਦਿਨਾਂ ਵਿੱਚ ਰੁੱਤ ਵੀ ਬੜੀ ਵਧੀਆ ਹੁੰਦੀ ਹੈ, ਸੁੱਕੀ ਮੱਕੀ ਅਸੀਂ ਪਕਾ ਸਕਦੇ ਹਾਂ, ਕੋਈ ਉਹਨਾਂ ਦਿਨਾਂ 'ਚ ਬਰਸਾਤਾਂ ਦੇ ਦਿਨ ਨਹੀਂ ਹੁੰਦੇ। ਤੇ ਅੱਗੇ ਜਾ ਕੇ ਝੋਨਾ ਲਾਉਣ ਕਣਕ ਬੀਜਣ ਲਈ ਤਕਰੀਬਨ ਮਹੀਨੇ ਦੇ ਕਰੀਬ ਦਾ ਸਮਾਂ ਜਿਹੜਾ ਫਿਰ ਬਚ ਜਾਂਦਾ ਹੈ। ਤਾਂ ਇਸ ਕਰਕੇ ਜੇ ਅਸੀਂ ਇਹਨੂੰ ਝੋਨੇ ਦੇ ਮੁਕਾਬਲੇ 'ਚ ਦੇਖਦੇ ਹਾਂ ਤਾਂ ਇਹ ਕਿਸੇ ਵੀ ਪੱਖ ਤੋਂ ਪਿੱਛੇ ਨਹੀਂ ਰਹਿੰਦੀ ਤੇ ਕਿਸਾਨ ਵੀਰ ਹੈ ਜਿਹੜਾ ਇਹਦੇ ਵਿੱਚ ਕਾਫੀ ਦਿਲਚਸਪੀ ਦਿਖਾ ਰਹੇ ਆ। ਜਿੱਥੇ ਜਿੱਥੇ ਵੀ ਅਸੀਂ ਕਿਸਾਨਾਂ ਨਾਲ ਤਾਲਮੇਲ ਕੀਤਾ ਹੈ, ਕਾਫੀ ਰਕਬੇ ਦੇ ਵਿੱਚ ਜਿੰਨਾ ਸਾਨੂੰ ਟਾਰਗੇਟ ਮਿਲਿਆ ਸੀ, ਉਮੀਦ ਆ ਅਸੀਂ ਉਹ ਟਾਰਗੇਟ ਸਾਰਾ ਅਚੀਵ ਕਰ ਲਵਾਂਗੇ। ਤੇ ਕਿਸਾਨ ਵੀਰ ਵੀ ਬੜੀ ਰੁਚੀ ਲੈ ਰਹੇ ਆ, ਬਿਜਾਈ ਕਰ ਰਹੇ ਆ, ਕੋਈ ਦੋ ਏਕੜ ਕਰ ਰਿਹਾ, ਕੋਈ ਪੰਜ ਏਕੜ ਕਰ ਰਿਹਾ, ਦਸ ਏਕੜ ਕਰ ਰਿਹਾ। ਤਲਵੰਡੀ ਦੇ ਵਿੱਚ ਸਤਾਰਾਂ ਅਠਾਰਾਂ ਏਕੜ ਤੱਕ ਵੀ ਇੱਕ ਕਿਸਾਨ ਵੱਲੋਂ ਕੀਤੀ ਗਈ।
ਹੂੰ, ਤਾਂ ਡਾਕਟਰ ਸਾਹਿਬ, ਮੇਰਾ ਦੂਜਾ ਸਵਾਲ ਉਹੀ ਸੀ, ਵਿੱਚ ਕੁਛ ਕੁ ਉੱਤਰ ਉਹਦਾ ਆ ਗਿਆ ਵੀ ਕੀ ਮੱਕੀ ਨੂੰ ਆਪਾਂ ਲੇਬਰ ਤੋਂ ਛੁਟਕਾਰਾ ਜਾਂ ਆਪਾਂ ਪਾਣੀ ਦੀ ਬਚਤ ਵੱਲ ਕਿੰਨਾ ਕੁ ਦੇਖ ਸਕਦੇ ਹਾਂ?
ਜੇ ਹੁਣ ਅਸੀਂ ਇਸ ਇਲਾਕੇ ਦੇ ਵਿੱਚ ਨਰਮੇ ਦੀ ਵੀ ਖੇਤੀ ਕਰਦੇ ਸੀ ਤੇ ਨਰਮੇ ਤੋਂ ਉਹਦੀ ਬਚਤ ਨੂੰ ਧਿਆਨ 'ਚ ਰੱਖਦੇ ਹੋਏ ਕਿਸਾਨ ਵੀਰ ਕਈ ਵਾਰੀ ਉਹਦਾ ਮੁੱਲ ਹੈ ਜਿਹੜਾ ਪੂਰਾ ਮਿਲਦਾ ਸੀ ਜਾਂ ਘੱਟ ਮਿਲਦਾ ਸੀ, ਕਈ ਵਾਰੀ ਉਹਦੇ ਮੁਤਾਬਕ ਗੋਡੀ ਕਰਨਾ, ਚੁਗਾਈ, ਮਜ਼ਦੂਰਾਂ ਦੀ ਜਿਹੜੀ ਲੋੜ ਹੁੰਦੀ ਸੀ ਉਹ ਉਹਦੀ ਘਾਟ ਰਹਿੰਦੀ ਸੀ। ਦੂਸਰੇ ਪਾਸੇ ਜੇ ਅਸੀਂ ਝੋਨੇ ਦੀ ਗੱਲ ਕਰਦੇ ਹਾਂ, ਝੋਨਾ ਜਿਹੜੀਆਂ ਚੰਗੀਆਂ ਜ਼ਮੀਨਾਂ ਜਿੱਥੇ ਪਾਣੀ ਚੰਗਾ ਹੈ ਉੱਥੇ ਹੀ ਅਸੀਂ ਉਹ ਤੋਂ ਚੰਗਾ ਝਾੜ ਲੈ ਸਕਦੇ ਹਾਂ ਲੰਬੇ ਸਮੇਂ ਤੱਕ। ਤੇ ਉਹਦੇ ਜੇ ਅਸੀਂ ਦੋਨਾਂ ਫਸਲਾਂ ਦੇ ਵਿਚਕਾਰ ਦੇਨੇ ਆ ਤਾਂ ਇੱਕ ਤਾਂ ਇਹ ਫਸਲ ਇਹ ਹੈ ਵੀ ਇਹਨੂੰ ਮਜ਼ਦੂਰਾਂ ਦੀ ਬਹੁਤ ਘੱਟ ਲੋੜ ਹੈ, ਸਾਰੀ ਮਸ਼ੀਨੀ ਖੇਤੀ ਨਾਲ ਇਹਦੀ ਬਿਜਾਈ ਹੋ ਸਕਦੀ ਹੈ ਤੇ ਜਿਹੜੀਆਂ ਸਾਡੀਆਂ ਵੀਡੀਸਾਈਡ ਹੈ ਉਹਨਾਂ ਨਾਲ ਨਦੀਨਾਂ ਦੀ ਰੋਕਥਾਮ ਹੋ ਸਕਦੀ ਹੈ। ਤੇ ਅੱਗੇ ਜਾ ਕੇ ਭਾਵੇਂ ਇਹਨੂੰ ਸਾਈਲੇਜ ਦੇ ਰੂਪ ਵਿੱਚ ਕਿਸਾਨ ਵੀਰ ਹਾਰਵੈਸਟ ਕਰਦੇ ਆ ਤੇ ਭਾਵੇਂ ਇਹਨੂੰ ਪੱਕੀ ਮੱਕੀ ਨੂੰ ਹਾਰਵੈਸਟ ਕਰਦੇ ਆ, ਉਹਨੂੰ ਵੀ ਕੰਬਾਈਨ ਨਾਲ ਹਾਰਵੈਸਟ ਕੀਤਾ ਜਾਂਦਾ। ਇਸ ਕਰਕੇ ਇਹਦੇ ਵਿੱਚ ਮਜ਼ਦੂਰਾਂ ਦੀ ਵੀ ਕਾਫੀ ਹੱਦ ਤੱਕ ਸਮੱਸਿਆ ਹੱਲ ਹੁੰਦੀ ਹੈ ਔਰ ਨਾਲੋਂ ਨਾਲ ਹੈ ਜਿਹੜੀ ਪਾਣੀ ਦੀ ਹੈ ਜਿਹੜੀ ਵੀ ਜਿੱਥੇ ਕਿਤੇ ਲੂਣ ਵਾਲਾ ਪਾਣੀ ਹੈ, ਹੁਣ ਇਹ ਜਿਹੜੇ ਪਿੰਡਾਂ 'ਚ ਆਪਾਂ ਖੜ੍ਹੇ ਹਾਂ ਇੱਥੇ ਪਾਣੀ ਪੂਰਾ ਚੰਗਾ ਨਹੀਂ ਹੈ, ਇਹਦੇ ਵਿੱਚ ਲੂਣ ਦੀ ਮਾਤਰਾ ਇਸ ਬਲਾਕ ਦੇ ਵਿੱਚ ਵੱਧ ਹੈ। ਤਾਂ ਉੱਥੇ ਜੇ ਅਸੀਂ ਲਗਾਤਾਰ ਝੋਨਾ ਲਾਉਂਦੇ ਰਹਿੰਦੇ ਹਾਂ ਇਸ ਮਾੜੇ ਪਾਣੀ ਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਦੇ ਵਿੱਚ ਹੈ ਜਿਹੜਾ ਉਹਦੇ ਨਾਲ ਵਿਗਾੜ ਆਉਂਦਾ ਤੇ ਉਹਦੀ ਬਜਾਏ ਜੇ ਅਸੀਂ ਇਹ ਮੱਕੀ ਦੀ ਕਾਸ਼ਤ ਨਾਲੋਂ ਨਾਲ ਕਰਦੇ ਹਾਂ ਤੇ ਇੱਥੇ ਪਾਣੀ ਹੈ ਜਿਹੜੀ ਉੱਧਰੋਂ ਇੱਕ ਸਾਉਣੀ ਦੀ ਰੁੱਤ ਹੈ, ਬਰਸਾਤ ਦੀ ਰੁੱਤ ਹੈ ਔਰ ਨਾਲੋਂ ਨਾਲ ਜੇ ਲੋੜ ਪੈਂਦੀ ਹੈ ਤਾਂ ਚਾਰ ਜਾਂ ਪੰਜ ਪਾਣੀ ਲੱਗਣਗੇ ਤੇ ਝੋਨੇ ਦੇ ਮੁਕਾਬਲੇ ਵਿੱਚ ਤਕਰੀਬਨ ਪੰਜਵਾਂ ਹਿੱਸਾ ਹੀ ਪਾਣੀ ਲੱਗਣਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਦੀ ਜ਼ਮੀਨ ਨੂੰ ਵੀ ਮਾੜੇ ਪਾਣੀ ਦੇ ਪ੍ਰਭਾਵ ਤੋਂ ਬਚਾ ਸਕਦੇ ਹਾਂ ਤੇ ਇੱਕ ਫਸਲ ਵੀ ਅਸੀਂ ਬਦਲ ਦੇ ਰੂਪ ਵਿੱਚ ਹੈ ਉਹ ਲੈ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਦੱਸਿਓ ਜ਼ਰੂਰ, ਕਿਉਂਕਿ ਨ- ਝੋਨੇ ਬਾਰੇ ਬੜੀ ਨੌਲੇਜ ਹੈ ਕਿਸਾਨਾਂ ਨੂੰ। ਅੱਜ ਜੇ ਮੈਂ ਕਹਾਂ ਝੋਨੇ 'ਚ ਪਰਪੱਕ ਹੋ ਚੁੱਕਿਆ ਪੂਰਾ ਪੰਜਾਬ ਹੀ ਜੇ ਕਹੀਏ ਤਾਂ, ਮੱਕੀ ਨਵੀਂ ਫਸਲ ਹੈ। ਜਿਸ ਤਰ੍ਹਾਂ ਤੁਸੀਂ ਹੁਣ ਉਦਮ ਕੀਤਾ, ਤੁਸੀਂ ਖੁਦ ਖੇਤਾਂ ਜਾ ਜਾ ਕੇ ਬਿਜਾ ਰਹੇ ਹੋ ਜਾਂ ਸਾਰਾ ਡਿਪਾਰਟਮੈਂਟ ਨਾਲ ਖੜਾ ਅੱਜ, ਕੀ ਆਉਣ ਵਾਲੇ ਟਾਈਮ ਤੇ, ਕਿਉਂਕਿ ਦੇਖੋ ਨਵੀਂ ਫਸਲ ਹੈ, ਸਮੱਸਿਆਵਾਂ ਨਵੀਂ ਤਰ੍ਹਾਂ ਦੀਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ, ਕੀ ਡਿਪਾਰਟਮੈਂਟ ਜਾਂ ਡਿਪਾਰਟਮੈਂਟ ਦੇ ਜਾਂ ਤੁਹਾਡੇ ਕਿਸਾਨ ਮਿੱਤਰ ਜਾਂ ਸਾਡੇ ਖੇਤੀਬਾੜੀ ਅਫਸਰ ਸੰਪਰਕ ਕਿਸਾਨਾਂ ਨਾਲ ਉਹ ਕਰਨ ਜਾਂ ਕਿਸਾਨਾਂ ਤੱਕ ਤੁਹਾਡੀ ਪਹੁੰਚ ਬਾਅਦ ਦੇ ਵਿੱਚ ਵੀ ਰਹੂਗੀ?
ਹਾਂ ਹਾਂਜੀ, ਇਹ ਜੋ ਅਸੀਂ ਜਿੰਨੇ ਵੀ ਏਰੀਏ ਦੇ ਵਿੱਚ ਅਸੀਂ ਇਹ ਮੱਕੀ ਦੀ ਬਿਜਾਈ ਕਰਾ ਰਹੇ ਹਾਂ, ਇੱਕ ਤਰੀਕੇ ਨਾਲ ਸਾਡੇ ਪ੍ਰਦਰਸ਼ਨੀ ਪਲਾਟ ਹੈ।
ਇਹ ਸਾਡੇ ਵੱਲੋਂ ਅਪਣਾਏ ਗਏ ਫਾਰਮਰ ਹੈ, ਇਹਨਾਂ ਨਾਲ ਅਸੀਂ ਲਗਾਤਾਰ ਜੁੜੇ ਰਹਿਣਾ। ਇਹਨਾਂ ਨੂੰ ਕੋਈ ਵੀ ਸਮੱਸਿਆ ਆਵੇ, ਕੀੜੇ ਸੰਬੰਧੀ ਆਵੇ, ਕੋਈ ਖੁਰਾਕੀ ਤੱਤਾਂ ਦੀ ਘਾਟ ਦੀ ਆਵੇ, ਕੋਈ ਨਦੀਨਾਂ ਦੀ ਆਵੇ, ਇਹਨਾਂ ਦੀ ਹਰ ਵੇਲੇ ਅਸੀਂ ਤਕਨੀਕੀ ਤੌਰ ਤੇ ਇਹਨਾਂ ਨੂੰ ਗਾਈਡ ਕਰਦੇ ਰਵਾਂਗੇ। ਜੇ ਜ਼ਰੂਰਤ ਪਊ ਤਾਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਤੋਂ ਵੀ ਰਾਏ ਲੈ ਕੇ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਵਾਵਾਂਗੇ। ਪਰ ਫਿਰ ਵੀ ਅਸੀਂ ਦੇਖਿਆ ਵੀ ਪਿਛਲੇ ਪੰਜ ਕੁ ਸਾਲ ਤੋਂ ਸਾਰੇ ਪਿੰਡਾਂ ਦੇ ਵਿੱਚ ਹੀ ਜਿਹੜੀ ਗਰਮ ਰੁੱਤ ਦੇ ਵਿੱਚ ਮੱਕੀ ਕਿਸਾਨਾਂ ਨੇ ਅਚਾਰ ਪਾਉਣ ਲਈ ਜਾਂ ਹਰੇ ਲਈ ਬੀਜੀ ਹੈ, ਕਾਫੀ ਕੁਝ ਉਹ ਉਹਦੇ ਵਿੱਚ ਵੀ ਇਹਦੇ ਨਾਲ ਮੇਲ ਖਾਂਦਾ ਹੈ। ਉਹ ਕੀੜੇ ਮਕੌੜੇ ਦੀ ਰੋ ਰੋਕਥਾਮ ਵੀ ਉਹਦੇ ਨਾਲ ਮੇਲ ਖਾਂਦੀ ਹੈ, ਬਿਜਾਈ ਦਾ ਢੰਗ ਵੀ ਮੇਲ ਖਾਂਦਾ ਹੈ ਔਰ ਨਾਲੋਂ ਨਾਲ ਨਦੀਨਾਂ ਦੀ ਰੋਕਥਾਮ ਆ ਉਹ ਵੀ ਮੇਲ ਖਾਂਦੀ ਹੈ। ਇਸ ਕਰਕੇ ਸਾਡਾ ਪ੍ਰੈਕਟੀਕਲ ਵੀ ਹੈ ਪਿੰਡਾਂ ਦੇ ਵਿੱਚ ਪਿਛਲੇ ਪੰਜ ਸੱਤ ਸਾਲ ਤੋਂ ਹੋ ਰਿਹਾ ਹੈ, ਅਸੀਂ ਵੇਖ ਰਹੇ ਹਾਂ। ਭਾਵੇਂ ਕੋਈ ਆਲੂਆਂ ਵਾਲੇ ਏਰੀਏ ਦੇ ਵਿੱਚ ਜਿਹੜੀ ਬਸੰਤ ਰੁੱਤ ਦੀ ਮੱਕੀ ਬੀਜੀ ਗਈ ਹੈ, ਉਹਨੂੰ ਪਕਾਵੀਂ ਰੂਪ ਦੇ ਵਿੱਚ ਵੀ ਵੱਢਿਆ ਹੈ, ਚੰਗਾ ਝਾੜ ਲਿਆ ਕਿਸਾਨਾਂ ਨੇ। ਔਰ ਪੂਰੀ ਫਸਲ ਦੌਰਾਨ ਅਸੀਂ ਦੇਖਿਆ ਵੀ ਉਹਦੇ ਵਿੱਚ ਜਿਹੜੀਆਂ ਖਾਸ ਤੌਰ ਤੇ ਕੀੜੇ ਦੀ ਸਮੱਸਿਆ ਆਉਂਦੀ ਹੈ, ਉਹਨੂੰ ਹੱਲ ਕਰਨ ਲਈ ਜਿਹੜੀਆਂ ਦਵਾਈਆਂ ਉਹ ਤਿੰਨ ਦਵਾਈਆਂ, ਭਾਵੇਂ ਉਹ ਪ੍ਰੋਕਲੇਮ ਹੈ, ਭਾਵੇਂ ਉਹ ਸਾਡੀ ਜਿਹੜੀ ਕੋਰਾਜਨ ਹੈ ਜਾਂ ਡੈਲੀਗੇਟ ਹੈ, ਉਹਨੂੰ ਸਪਰੇਅ ਕਰਕੇ ਕਿਸਾਨ ਵੀਰ ਬਹੁਤ ਵਧੀਆ ਉਹਦਾ ਕੰਟਰੋਲ ਕਰ ਰਹੇ ਹੈ। ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਲੱਗਦਾ ਵੀ ਅਸੀਂ ਇਹਨੂੰ ਕੋਈ ਸਾਨੂੰ ਮੁਸ਼ਕਲ ਆਊਗੀ। ਅਸੀਂ ਸਾਰਾ ਇੰਤਜ਼ਾਮ ਆਪਦੇ ਵੱਲੋਂ, ਵਿਭਾਗ ਵੱਲੋਂ ਪੂਰਾ ਰੱਖਾਂਗੇ।
ਇੱਕ ਡਾਕਟਰ ਸਾਹਿਬ, ਖਾਦਾਂ ਬਾਰੇ ਥੋੜਾ ਜਿਹਾ ਜ਼ਰੂਰ ਦੱਸ ਦਿਓ, ਮੱਕੀ ਦੀ ਕਾਸ਼ਤ ਕਰਨ ਲਈ ਕਿਹੋ ਜਿਹੀਆਂ ਕਿਹੜੀਆਂ ਕਿਹੜੀਆਂ ਖਾਦਾਂ ਤੇ ਕਿੰਨੀਆਂ ਕਦੋਂ ਕਦੋਂ ਜ਼ਰੂਰਤ ਪੈਂਦੀ ਹੈ?
ਜਿੱਥੇ ਤੱਕ ਸਾਉਣੀ ਦੀ ਅਸੀਂ ਮੱਕੀ ਦੀ ਕਾਸ਼ਤ ਦੀ ਗੱਲ ਕਰਦੇ ਹਾਂ, ਜੇ ਜ਼ਮੀਨ ਚੰਗੀ ਉਪਜਾਊ ਜ਼ਮੀਨ ਹੈ ਤੇ ਅਸੀਂ ਕਣਕ ਦੀ ਫਸਲ ਨੂੰ ਪਹਿਲਾਂ ਪੂਰੀ ਅਸੀਂ ਡੀਏਪੀ ਖਾਦ ਪਾਈ ਹੋਈ ਹੈ, ਤਾਂ ਉੱਥੇ ਫਾਸਫੋਰਸ ਦੀ ਖਾਦ ਦੀ ਹੈ ਜਿਹੜੀ ਉਹ ਜ਼ਿਆਦਾ ਲੋੜ ਨਹੀਂ ਪੈਂਦੀ। ਪਰ ਫਿਰ ਵੀ ਸਿਫਾਰਸ਼ ਅਨੁਸਾਰ ਜਿਹੜੀ ਅਸੀਂ ਕਿਸਾਨ ਵੀਰਾਂ ਨੂੰ ਡੀਏਪੀ ਖਾਦ ਹੈ ਉਹ ਬਿਜਾਈ ਵੇਲੇ ਜਿਹੜੀ ਪਾਉਣੀ ਹੈ ਉਹ ਨਾਲੋਂ ਨਾਲ ਪਾਈ ਜਾ ਰਹੀ ਹੈ। ਉਹਦੇ ਵਿੱਚ ਤਕਰੀਬਨ ਪਚਵੰਜਾ ਕਿਲੋ ਪ੍ਰਤੀ ਏਕੜ ਤੱਕ ਡੀਏਪੀ ਹੈ ਜਿਹੜੀ ਕਿਸਾਨ ਵੀਰ ਇਹਦੇ 'ਚ ਜਿੱਥੇ ਕਿਤੇ ਖੇਤ ਹਲਕੇ ਆ ਉੱਥੇ ਪਾ ਰਹੇ ਹੈ। ਔਰ ਦੂਸਰੀ ਚੀਜ਼ ਹੈ ਵੀ ਜਿੰਕ ਹੈ ਜਿਹੜੀ, ਜਿੰਕ ਦੀ ਘਾਟ ਵੀ ਮੱਕੀ ਦੇ ਵਿੱਚ ਆ ਜਾਂਦੀ ਹੈ, ਉਹਨੂੰ ਵੀ ਅਸੀਂ ਸਾਲ ਦੇ ਵਿੱਚ ਕਿਸੇ ਵੀ ਫਸਲ ਦੇ ਵਿੱਚ, ਬੇਸ਼ੱਕ ਉਹ ਕਣਕ ਨੂੰ ਪਾਉਂਦਾ ਭਾਵੇਂ ਉਹ ਇਸ ਸਾਉਣੀ ਦੀ ਫਸਲ ਨੂੰ ਪਾਉਂਦਾ, ਤਾਂ ਉੱਥੇ ਵੀ ਉਹ ਪੰਦਰਾਂ ਕਿਲੋ ਜਿਹੜੀ ਹੈ ਜਿੰਕ ਸਲਫੇਟ ਹੈ, ਇੱਕੀ ਪਰਸੈਂਟ ਹੈ, ਉਹ ਵੀ ਉਹਨੂੰ ਖੇਤ ਵਿੱਚ ਉਹ ਰੇਤੇ 'ਚ ਰਲਾ ਕੇ ਜਾਂ ਜ਼ਮੀਨ ਜਦੋਂ ਤਿਆਰ ਕਰਦਾ ਉਦੋਂ ਵੀ ਪਾ ਸਕਦਾ। ਬਾਕੀ ਰਹੀ ਗੱਲ ਜੋ ਯੂਰੀਏ ਦੀ ਹੈ, ਯੂਰੀਏ ਦੀ ਤਾਂ ਇਹਨਾਂ ਫਸਲਾਂ ਦੇ ਵਿੱਚ ਤਕਰੀਬਨ ਭਾਵੇਂ ਝੋਨਾ ਭਾਵੇਂ ਮੱਕੀ ਹੈ, ਇਹਦੇ ਵਿੱਚ ਉਹੀ ਅਸੀਂ ਸੌ ਕਿਲੋ ਜਿਹੜੀ ਹੈ ਯੂਰੀਆ, ਜੇ ਡੀਏਪੀ ਜਾਂ ਨਹੀਂ ਨਾਲ ਪਾਈ ਤਾਂ ਸੌ ਕਿਲੋ ਯੂਰੀਆ ਪ੍ਰਤੀ ਏਕੜ, ਤੇ ਜੇ ਉਹਨੇ ਡੀਏਪੀ ਖਾਦ ਪਾਈ ਹੋਈ ਹੈ ਤੇ ਉਸ ਹਿਸਾਬ ਨਾਲ ਦਸ ਪੰਦਰਾਂ ਕਿਲੋ ਜਿਹੜੀ ਯੂਰੀਆ ਉਹਦੀ ਖੁਰਾਕ ਜਿਹੜੀ ਹੈ ਉਹ ਘਟ ਜਾਂਦੀ ਹੈ। ਤਾਂ ਖਾਦਾਂ ਦੇ ਵਿੱਚ ਕਈ ਵਾਰੀ ਕਿਸਾਨ ਵੀਰ ਥੋੜ੍ਹਾ ਜਿਹਾ ਇੱਕ ਦੂਜੇ ਦੇ ਕਹਿਣ ਕਹਾਉਣ ਤੇ ਜ਼ਿਆਦਾ ਖਾਦਾਂ ਦੀ ਵਰਤੋਂ ਕਰ ਲੈਂਦੇ ਆ, ਪਰ ਇਹ ਫਸਲ ਹੈ ਜਿਹੜੀ ਇਹ ਸਿਰਫ ਪਚਾਨਵੇਂ ਤੋਂ ਸੌ ਦਿਨ ਦੀ ਫਸਲ ਹੈ। ਇਸ ਕਰਕੇ ਇਹਦੇ ਵਿੱਚ ਖਾਦਾਂ ਦੀ ਬਹੁਤੀ ਜ਼ਿਆਦਾ ਵਰਤੋਂ ਨਹੀਂ ਕਰਨੀ ਚਾਹੀਦੀ, ਇਹਨੂੰ ਸਿਫਾਰਸ਼ ਅਨੁਸਾਰ ਹੀ ਕਰਨੀ ਚਾਹੀਦੀ ਹੈ।
ਇੱਕ ਡਾਕਟਰ ਸਾਹਿਬ, ਮੇਰਾ ਜਾਂਦੇ ਜਾਂਦੇ ਲਾਸਟ ਸਵਾਲ ਹੈ, ਜੇ ਤੁਹਾਡੀ ਨੌਲੇਜ ਤੋਂ ਬਾਹਰ ਕੋਈ ਮੱਕੀ ਦੀ ਕਾਸ਼ਤ ਕਰ ਰਿਹਾ, ਮੰਨ ਲਓ ਕਈ ਵਾਰੀ ਕਿਸਾਨ ਦਾ ਕੀ ਹੁੰਦਾ, ਵੈਸੇ ਹੀ ਕਿੱਲਾ ਅੱਧਾ ਕਿੱਲਾ ਕੋਈ ਲਾ ਲੈਂਦਾ, ਕਿੱਲਾ ਦੋ ਕਿੱਲੇ, ਤੁਹਾਡੀ ਵੀ ਨੌਲੇਜ ਨਹੀਂ ਹੈ ਜਾਂ ਕਿਸਾਨ ਨੂੰ ਵੀ ਨੌਲੇਜ ਨਹੀਂ ਹੈ, ਇੱਕ ਵਾਰੀ ਜ਼ਰੂਰ ਦੱਸ ਦਿਓ ਉਹ ਸਬਸਿਡੀ ਲਈ ਕਿੱਥੇ ਤੇ ਕਿਹਦੇ ਕਿਹਨੂੰ ਮਿਲਣ ਤੇ ਕੀ ਕੀ ਡਾਕੂਮੈਂਟ ਚਾਹੀਦੇ ਉਹਨਾਂ ਨੂੰ?
ਇਹ ਜੋ ਵੀ ਕਿਸਾਨ ਵੀਰ ਜਿਹਨੇ ਵੀ ਮੱਕੀ ਦੀ ਕਾਸ਼ਤ ਕੀਤੀ ਹੋਈ ਕੀਤੀ ਹੋਈ ਹੈ, ਉਹ ਸਾਡੇ ਕਿਸੇ ਵੀ ਦਫ਼ਤਰ ਵਿੱਚ, ਬਲਾਕ ਦਫ਼ਤਰ, ਜ਼ਿਲ੍ਹਾ ਦਫ਼ਤਰ ਜਾਂ ਫੀਲਡ ਵਿੱਚ ਸਾਡੇ ਵੱਲੋਂ ਲਗਾਏ ਜਾ ਰਹੇ ਕਿਸਾਨ ਸਿਖਲਾਈ ਕੈਂਪਾਂ ਦੇ ਵਿੱਚ ਉਹ ਸਾਡੇ ਫੀਲਡ ਸਟਾਫ ਨੂੰ ਇਹਦੇ ਬਾਰੇ 'ਚ ਕਹਿ ਕੇ ਆਪਦੀ ਰਜਿਸਟ੍ਰੇਸ਼ਨ ਕਰਵਾ ਸਕਦਾ। ਉਹਦੇ ਲਈ ਲੋੜੀਂਦੇ ਡਾਕੂਮੈਂਟ ਮੇਨ ਆਧਾਰ ਕਾਰਡ ਤੋਂ ਸ਼ੁਰੂ ਹੁੰਦੇ ਆ ਤੇ ਬਾਕੀ ਕਈ ਵਾਰੀ ਉਹਦੀ ਆਪਦੀ ਉਹਦੇ ਤੇ ਰਜਿਸਟ੍ਰੇਸ਼ਨ ਪਹਿਲਾਂ ਹੋਈ ਵੀ ਵੀ ਹੁੰਦੀ ਹੈ ਪੋਰਟਲ ਤੇ। ਤਾਂ ਹੋਰ ਜਿਹੜਾ ਮੱਕੀ ਦਾ ਬਿੱਲ ਹੈ ਬੀਜ ਦਾ, ਉਹ ਲਾਜ਼ਮੀ ਹੈ ਇਹਦੇ 'ਚ, ਤੇ ਬਾਕੀ ਜ਼ਰੂਰਤ ਅਨੁਸਾਰ ਸਾਡਾ ਸਟਾਫ ਆਪੇ ਉਹਦੀਆਂ ਜਿਹੜੀਆਂ ਫਾਰਮੈਲਟੀਆਂ ਪੂਰੀਆਂ ਕਰਵਾ ਲੂਗਾ। ਤੇ ਇਹ ਤਾਂ ਸਿਰਫ ਇੱਕ ਤਾਲਮੇਲ ਦੀ ਗੱਲ ਆ ਵੀ ਸਾਡੇ ਫੀਲਡ ਸਟਾਫ ਨਾਲ, ਸਾਡੇ ਦਫ਼ਤਰ ਨਾਲ, ਬਲਾਕ ਦਫ਼ਤਰ ਨਾਲ ਇੱਕ ਵਾਰੀ ਕਿਸਾਨ ਵੀਰ ਤਾਲਮੇਲ ਕਰ ਲੈਣ ਵੀ ਅਸੀਂ ਮੱਕੀ ਬੀਜਣੀ ਆ ਜਾਂ ਬੀਜੀ ਹੋਈ ਹੈ।
ਤਾਂ ਕਿਸਾਨ ਵੀਰੋ, ਇਹ ਸਨ ਸਾਡੇ ਨਾਲ ਮੁੱਖ ਖੇਤੀਬਾੜੀ ਅਫਸਰ ਬਠਿੰਡਾ ਜਗਦੀਸ਼ ਜੀ, ਉਹਨਾਂ ਦੇ ਨਾਲ ਪੂਰੀ ਟੀਮ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜਿਨ੍ਹਾਂ ਨੇ ਕਿਸਾਨਾਂ ਨੂੰ ਭਰਪੂਰ ਜਾਣਕਾਰੀ ਦਿੱਤੀ ਹੈ। ਤੇ ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ, ਅਗਰ ਕੋਈ ਕਿਸਾਨ ਵੀਰ ਮੱਕੀ ਦੀ ਕਾਸ਼ਤ ਕਰ ਰਿਹਾ ਤੇ ਹਾਲੇ ਤੱਕ ਡਿਪਾਰਟਮੈਂਟ ਦੇ ਸੰਪਰਕ 'ਚ ਨਹੀਂ ਹੈ, ਤਾਂ ਉਹ ਜ਼ਰੂਰ ਆਪਦੇ ਆਪਦੇ ਬਲਾਕਾਂ ਦੇ ਵਿੱਚ ਜਿੱਥੇ ਵੀ ਖੇਤੀਬਾੜੀ ਦਫ਼ਤਰ ਹੈ ਉੱਥੇ ਜ਼ਰੂਰ ਪਹੁੰਚ ਕਰੋ ਤੇ ਜ਼ਰੂਰ ਮਿਲੋ ਜੀ। ਬਹੁਤ ਬਹੁਤ ਧੰਨਵਾਦ।